ਹਾਂ ਬਹੁਤ ਦੁੱਖ ਦੀ ਗੱਲ ਹੈ ਤੇ ਜੋ ਗੋਸ਼ ਵੀ ਹੈ ਗੈਰ ਕਾਨੂੰਨੀ ਹੈ ਗੈਪਸ ਵਿਧਾਨਕ ਇਹ ਨਹੀਂ ਹੋਣਾ ਚਾਹੀਦਾ ਨਾ ਕਿਸੇ ਦਾ ਇੰਡਸਟਰੀ ਦਾ ਗੰਦਾ ਪਾਣੀ ਪੀਣਾ ਚਾਹੀਦਾ ਸੀ ਨਾ ਜਿਹੜਾ ਹੈ ਡੈਰੀਆਂ ਦਾ ਪਾਣੀ ਪੀਣਾ ਚਾਹੀਦਾ ਸੀ ਨਾ ਮਿਊਸਪਲ ਕਮੇਟੀ ਦਾ ਇਹ ਤਿੰਨਾਂ ਦੀ ਵੇਸਟੇਜ ਇਹਦੇ ਵਿਚਾਰੀ ਆ ਜੋ ਇੱਥੇ ਜਿੱਥੇ ਖੜੇ ਆ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਆਨ ਕਿ ਟਿਕਦਾ ਤੇ ਇਸੇ ਤਰ੍ਹਾਂ ਇਹਦੇ ਅਗਲੇ ਪਾਸੇ ਡੈਰੀਆਂ ਹੈ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਹੈਗਾ ਇੰਡਸਟਰੀਅਲ ਪਾਣੀ ਜਾਂ ਇਹਦੇ ਪਾਣੀ ਦੇ ਵਿੱਚ ਰਲਾ ਕੇ ਮਿਲ ਕੇ ਪਾਣੀ ਜੀ ਦੇ ਵਿੱਚ ਜਾ ਰਿਹਾ ਉਹਦੇ ਵਿੱਚ ਆ ਰਿਹਾ ਸੋ ਇਹ ਬੜੀ ਸਮਝ ਲਓ ਸਾਡੇ ਸ਼ਹਿਰ ਵਾਲਿਆਂ ਦੀ ਸਮਝ ਲਓ ਇੰਨੀ ਬਦਕਿਸਮਤੀ ਹੈ ਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ ਗਉ ਘਾਟ ਗੁਰਦੁਆਰਾ ਜਿੱਥੇ ਅਸ্নান ਕਰਦੀ ਸੀ ਸੰਗਤਾਂ ਸਾਨੂੰ ਵਾਹਿਗੁਰੂ ਨੇ ਪੈਸਾ ਤਾਂ ਦੇ ਦਿੱਤਾ ਇੰਡਸਟਰੀ ਨੂੰ ਤਾਂ ਚੱਕ ਦਿੱਤਾ ਵਾਹਿ ਵਾਹਿਗੁਰੂ ਨੇ ਪਰ ਇੰਡਸਟਰੀ ਨੇ ਤੇ ਇਸ ਸਭ ਤੋਂ ਅਮੀਰ ਸ਼ਹਿਰ ਨੇ ਲੋਕਾਂ ਨੂੰ ਕੀ ਦਿੱਤਾ ਗੰਦਾ ਪਾਣੀ ਇੰਡਸਟਰੀਅਲ ਪਾਣੀ ਬਿਮਾਰੀਆਂ ਦਿੱਤੀਆਂ ਜਿਹੜੀਆਂ ਰਾਜਸਥਾਨ ਦੇ ਵਿੱਚ 2.5 ਕਰੋੜ ਲੋਕ ਇਸ ਪਾਣੀ ਨੂੰ ਪੀ ਰਹੇ ਜਿਹਦੇ ਵਿੱਚ ਇਹ ਸਾਰਾ ਕੁਝ ਰਲਿਆ ਹੋਇਆ ਹੈ ਸੋ ਲੰਬੇ ਸਮੇਂ ਤੋਂ ਆਵਾਜ਼ ਉਠਾ ਰਹੇ ਹਾਂ 2009 ਦੇ ਵਿੱਚ ਵੀ ਚੇਤਨਾ ਮਾਰਚ ਸ਼ੁਰੂ ਕੀਤਾ ਸੀ ਗੁਰਦੁਆਰਾ ਗੋਊ ਘਾਟ ਤੋਂ ਰਾਜਸਥਾਨ ਦੇ ਉਹ ਹਸਪੀਟਲ ਤੱਕ ਗਏ ਸੀ ਵੀ ਲੋਕਾਂ ਦੇ ਵਿੱਚ ਚੇਤਨਾ ਉਠੇ ਆਵਾਜ਼ ਉਠੇ ਸੋ ਆ ਲਗਾਤਾਰ ਪਿਛਲੇ ਸਾਲ ਤੋਂ ਅਸੀਂ ਲਗਾਤਾਰ 2009 ਤੋਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ ਉਹਦੇ ਵਿੱਚ ਉਸ ਵੇਲੇ ਕੋਈ ਵੀ ਇੰਡਸਟਰੀਅਲ ਟ੍ਰੀਟਮੈਂਟ ਪਲੈਂਟ ਨਹੀਂ ਸੀ ਲੱਗਾ ਆ 50 ਐਮਐਲਡੀ 40 ਐਮਐਲਡੀ 15 ਐਮਐਲਡੀ ਇਹ ਸਾਰੇ ਟ੍ਰੀਟਮੈਂਟ ਪਲੈਂਟ ਜਿਹੜਾ ਹੈ ਇੰਡਸਟਰੀ ਦੇ ਉੱਤੇ ਸਰਕਾਰਾਂ ਦੇ ਉਸ ਸਮੇਂ ਦੇ ਉੱਤੇ ਜ਼ੋਰ ਪਾ ਕੇ ਇਹ ਪਾਣੀ ਗੰਦਾ ਤੁਸੀਂ ਨਹੀਂ ਪਾ ਸਕਦੇ ਸੋ ਉਹਦੇ ਨਾਲ ਫਿਰ ਜਿਹੜੇ ਮਿਊਸਪਲ ਕਾਰਪੋਰੇਸ਼ਨ ਦੇ ਸੀ ਜਿਹੜੇ ਟ੍ਰੀਟਮੈਂਟ ਪਲੈਂਟ ਲੱਗੇ ਵੀ ਸੀ ਇੱਥੇ ਉਹ ਵੀ ਨਹੀਂ ਸੀ ਚੱਲਦੇ ਸੋ ਇਸ ਵੇਲੇ ਜਿਹੜਾ ਹੈਗਾ ਬਹੁਤ ਪੈਸਾ ਲੁਧਿਆਣੇ ਨੂੰ 650 ਕਰੋੜ ਰੁਪਇਆ ਆਇਆ ਜਿਹਦੇ ਵਿੱਚ ਸਾਰੇ ਟ੍ਰੀਟਮੈਂਟ ਪਲੈਂਟ ਮਿਊਸਪਲ ਕਾਰਪੋਰੇਸ਼ਨ ਦੇ ਲੱਗ ਗਏ ਆ ਤੇ ਉਹ 650 ਐਮਐਲਡੀ ਪਾਣੀ ਆ 800 ਐਮਐਲਡੀ ਦਾ ਪ੍ਰਬੰਧ ਆ ਪਰ ਮਿਸ ਮੈਨੇਜਮੈਂਟ ਕਰਕੇ ਸਰਕਾਰਾਂ ਦੇ ਧਿਆਨ ਨਾ ਦੇਣ ਕਰਕੇ ਅਫਸਰਾਂ ਦੀ ਮਨਮਾਇਨੀ ਮਨਜੀ ਕਰਕੇ ਭ੍ਰਿਸ਼ਟਾਚਾਰ ਕਰਕੇ ਆ ਸਾਰੇ ਪੈਸੇ ਖਰਚ ਕੇ ਵੀ ਜਿਹੜੀਆਂ ਹੈਗਾ ਲੋਕਾਂ ਦੀਆਂ ਵਾਦਵਾਵਾਂ ਜਿਹੜੀਆਂ ਹੈ ਉਹ ਲੈ ਰਹੇ ਆ ਉਹਦਾ ਕਾਰਨ ਇਹੀ ਹੈ ਕਿ ਇੱਥੇ ਇੱਕ ਜਿਹੜਾ ਹੈ ਪੰਪ ਸਟੇਸ਼ਨ ਲੱਗਣਾ ਸੀ ਇਹ ਘੱਟੋ ਘੱਟ 70 80 ਐਮਐਲਡੀ ਪਾਣੀ ਜਿਹੜਾ ਹੈਗਾ ਇਹਦੇ ਵਿੱਚ ਦੀ ਆ ਰਿਹਾ ਸੋ ਇਹ ਪਾਣੀ 225 ਐਮਐਲਡੀ ਟ੍ਰੀਟਮੈਂਟ ਪਲਾਂਟ 'ਚ ਜਾਣਾ ਸੀ ਟ੍ਰੀਟਮੈਂਟ ਪਲਾਂਟ ਬਹੁਤ ਵਧੀਆ ਚੱਲ ਰਿਹਾ ਇੱਕ ਨੰਬਰ ਚੱਲ ਰਿਹਾ ਤੇ ਉਹਦਾ ਉਦਘਾਟਨ ਵੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਦ ਸਿੰਘ ਜਮਾਨ ਤੇ ਉਸ ਵੇਲੇ ਦੇ ਮੰਤਰੀ ਸਭਾ ਨੇ ਇੱਥੇ ਰੱਖ ਕੇ ਗਿਆ ਇਹਨੂੰ ਅਦਗਾਡਨ ਕਰਕੇ ਗਿਆ ਪਰ ਅਫਸੋਸ ਟ੍ਰੀਟਮੈਂਟ ਪਲੈਂਟ ਚੱਲ ਰਿਹਾ ਪਰ ਉਹਦੀ ਤੇ ਪਾਣੀ ਨਹੀਂ ਪਹੁੰਚ ਰਿਹਾ ਉਹਦਾ ਕਾਰਨ ਕੀ ਹੈ ਕਿ ਇੱਕ ਸਟੇ ਹੋ ਗਿਆ ਜਿੱਥੇ ਪੰਪ ਸਟੇਸ਼ਨ ਬਣ ਰਿਹਾ ਸੀ ਤੇ ਡੇਢ ਦੋ ਡੇਢ ਸਾਲ ਤੋਂ ਵੱਧ ਦਾ ਸਮਾਂ ਹੋਇਆ ਕਿ ਉਹ ਕੇਸ ਦਾ ਕੋਈ ਨਬਟਾਰਾ ਨਹੀਂ ਕਰਵਾ ਸਕਿਆ ਪ੍ਰਸ਼ਾਸਨ ਕਿਉਂਕਿ ਜਿੱਥੇ ਬਣਾ ਰਿਹਾ ਕੋਰਟ ਨੂੰ ਇਹ ਨਹੀਂ ਦੱਸ ਸਕਿਆ ਕਿ ਮੈਂ ਆਪਣੀ ਥਾਂ 'ਚ ਬਣਾ ਰਿਹਾ ਇਸ ਕਰਕੇ ਕੇਟ ਲੱਗ ਗਿਆ ਕਿ ਸਰਕਾਰ ਦਾ ਪ੍ਰਸ਼ਾਸਨ ਕੋਰਟ ਨੂੰ ਇਹ ਨਾ ਦੱਸ ਪਾਵੇ ਪਾਵੇ ਕਿ ਜਿੱਥੇ ਮੈਂ ਪੰਪ ਸਟੇਸ਼ਨ ਬਣਾ ਰਿਆਂ ਉਹ ਮੇਰੀ ਜਗ੍ਹਾ ਹੁਣ ਦੱਸੋ ਇਹਦੇ ਉੱਤੇ ਹੁਣ ਕਿਸੇ ਨੂੰ ਕੀ ਪਤਾ ਕੌਣ ਉੱਥੇ ਜਾ ਕੇ ਕੋਰਟ 'ਚ ਇਹਨਾਂ ਦੀ ਲੜਾਈ ਲੜੇ ਸੋ ਫਿਰ ਵੀ ਐਸੀ ਜਿਹੜਾ ਹੈਗਾ ਸਾਡੇ ਸਤਕਾਰਯੋਗ ਮੰਤਰੀ ਸਾਹਿਬ ਉਹਨਾਂ ਨੂੰ ਅੱਜ ਵੀ ਐਸੀਗਾ ਉਹਨਾਂ ਨਾਲ ਗੱਲ ਕੀਤੀ ਹੈ ਕਿ ਜੇ ਨਾ ਜੇ ਉਹਦਾ ਕੋਰਟ ਤੋਂ ਨਵਟਾਰਾ ਨਹੀਂ ਹੁੰਦਾ ਉਹਨਾਂ ਜਿਹੜੇ ਦਾ ਟੈਂਪਰੇਰੀ ਹੱਲ ਹੋਣਾ ਚਾਹੀਦਾ ਉਹਦੇ ਵਾਸਤੇ ਜਿਹੜਾ ਐਸ ਵੇਲੇ ਅ ਕੱਲ ਜਿਹੜੀ ਹੈਗੀ ਆ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਖੈਰਾ ਸਾਹਿਬ ਨਾਲ ਤੇ ਸਾਰੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਇਹਦੇ ਵਿੱਚ 30 ਐਮਐਲਡੀ ਪਾਣੀ ਜਿਹੜਾ ਚੱਕ ਕੇ ਬੁੱਢੇ ਨਾਲੇ ਸਿੱਟਿਆ ਜਾ ਰਿਹਾ ਇਹ ਨਾਲੇ ਦੇ ਵਿੱਚ ਉਹਨੂੰ ਆ ਜਿਹੜਾ ਪੰਪ ਸਟੇਸ਼ਨ ਆ ਜਿਹੜਾ ਸਾਹਮਣੇ ਆ ਇਹਦੇ ਵਿੱਚ ਸਿੱਟ ਦਿੱਤਾ ਜਾਵੇ ਉਹ 30 ਐਮਐਲਡੀ ਪਾਣੀ ਉਹਦੇ ਉੱਤੇ 60 ਹਜ਼ਾਰ ਦਾ ਲੱਖ ਦਾ ਖਰਚਾ ਹੁੰਦਾ ਇਹ ਪਾਣੀ ਇੱਥੇ ਆ ਜਾਊਗਾ ਦੂਸਰਾ ਉਹਨਾਂ ਨੇ ਕਿ ਜੇ ਉਹ ਕੋਰਟ ਦਾ ਨਹੀਂ ਉਹਦੇ ਵਿੱਚ ਹੱਲ ਹੁੰਦਾ ਤੇ ਇਹਨੂੰ 3.5 ਕਰੋੜ ਦੀ ਇੱਕ ਪਲੈਨਿੰਗ ਉਹਨਾਂ ਨੇ ਕੱਲ ਦਿੱਤੀ ਆ ਅੱਜ ਉਹ ਮਨਜ਼ੂਰ ਕਰਾਉਣਗੇ ਤੋ ਤਿੰਨ 3.5 ਮਹੀਨੇ ਦਾ ਸਮਾਂ ਕਹਿੰਦੇ ਆ ਚਾਰ ਮਹੀਨੇ ਲੱਗ ਜਾਣਗੇ ਜੇ ਉਹ ਅੱਜ ਪਾਸ ਹੁੰਦੀ ਆ ਜੋ ਅੱਗੇ ਚੱਲਦਾ ਪ੍ਰੋਸੈਸ ਤੇ ਉਹਨੇ ਤਰਝੋ ਜਿਹੜਾ 30 ਐਮਐਲਡੀ ਪਾਣੀ ਆ ਉਹ ਵੀ ਉੱਥੇ ਜਲ ਜਾਊਗਾ ਜਾਂ ਅਸੀਂ ਸੰਗਤ ਦੇ ਨਾਲ ਵਿਚਾਰ ਕਰ ਰਹੇ ਆ ਕਿ ਉਹਨਾਂ ਜਰ ਕੋਈ ਅਲਟਰਨੇਟਰ ਪਾਣੀ ਚੱਕ ਕੇ ਇੱਥੇ ਪਾਉਣ ਦਾ ਪ੍ਰਬੰਧ ਕਰ ਲਿਆ ਜਾਵੇ ਕਿ ਜਿੰਨਾ ਚਿਰ ਉਹ ਕੰਮ ਵੀ ਜਿਹੜਾ ਪੱਕਾ ਬਣਨਾ ਉਹ ਬਣਦਾ ਰਹੇ ਪਰ ਉਹਨਾਂ ਜਿਹੜੇ ਤੇ ਤੋਂ ਰੋਧ ਮਿਲੇ ਉਹਦੇ ਵਾਸਤੇ ਅਸੀਂ ਅੱਜ ਇਹ ਇਹ ਸੋਚ ਰਹੇ ਹਾਂ ਦੂਸਰਾ ਇਹਦੇ ਉੱਪਰ ਤੋਂ ਜਿਹੜੀਆਂ ਡੈਰੀਆਂ ਕੱਲ ਤੁਸੀਂ ਉਹਨਾਂ ਦੇ ਖਿਲਾਫ ਉਹਨਾਂ ਨੂੰ ਹਾਂ ਨਹੀਂ ਉਹ ਉਹ ਕਿਉਂਕਿ ਉਹਨਾਂ ਦਾ ਜਿਹੜਾ ਹੈਗਾ ਕਿਸੇ ਨੂੰ ਵੀ ਕੋਈ ਹੱਕ ਨਹੀਂ ਤੇ ਡੈਰੀ ਹੋਵੇ ਤੇ ਮਿਊਸਪਲ ਕਾਰਪੋਰੇਸ਼ਨ ਹੋਵੇ ਤੇ ਕੋਈ ਵੀ ਹੋਵੇ ਉਹਦਾ ਹੱਲ ਕੱਢਣਾ ਉਹਨਾਂ ਨੂੰ ਲਗਾਤਾਰ ਉਹਨਾਂ ਨੇ ਅੱਗੇ ਵੀ ਮੀਟਿੰਗ ਕੀਤੀ ਸੀ ਉਹਨਾਂ ਨੂੰ ਉੱਥੇ ਕਿਉਂਕਿ ਸਾਡੇ ਕੋਲ 300 ਗਊ ਆ ਅਸੀਂ ਪਵਿੱਤਰ ਵੇਂ ਦੇ ਕੰਢੇ ਉੱਥੇ ਗਊਆਂ ਨੂੰ ਛਾਂਭਦੇ ਆ ਤੇ ਅਸੀਂ ਖੈਰਾ ਸਾਹਿਬ ਨੂੰ ਕਿਹਾ ਉਹਨੇ ਦੋ ਬੱਸਾਂ ਕੀਤੀਆਂ ਕਿ ਚਲੋ ਆਪਾਂ ਉਹਨਾਂ ਨੂੰ ਦਿਖਾ ਕੇ ਲਈਏ ਕਿ ਇਹਦਾ ਹੱਲ ਕੀ ਆ ਤੇ ਅਸੀਂ ਉਹ ਜਿਹੜਾ ਹੈਗਾ ਕੋਈ ਵੀ ਇੱਕ ਬੰਦਾ ਵੀ ਨਾਲ ਤਿਆਰ ਨਹੀਂ ਹੋਇਆ ਬਸ ਖੜੀ ਰਹੇ ਫਿਰ ਇੱਕ ਡੈਰੀ ਜਿਹੜੀ ਗਊਸ਼ਾਲਾ ਵਾਲੇ ਗਏ ਸੋ ਉਹਨਾਂ ਨੂੰ ਦਿਖਾ ਲਿਆ ਕਿ ਇਹਦੇ ਜੀ ਗੋਹ ਚੱਕ ਲਿਆ ਜਾਵੇ ਜਿਹੜੇ ਘੋਵ ਹੈ ਇਹ ਖੇਤਾਂ ਵਿੱਚ ਧਾਵੇ ਖੁਸ਼ਹਾਲੀ ਲੈ ਸਕਦਾ ਜੇ دریا ਵਿੱਚ ਪੈਂਦਾ ਇਹ ਸਭ ਤੋਂ ਜਿਆਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਦੇ ਨਾਲ ਪੈਦਾ ਹੋਣਗੀਆਂ ਸੋ ਉਹਨਾਂ ਦੇ ਨਾਲ ਫਿਰ ਉਹਨਾਂ ਦੇ ਵਕ ਵਕ ਸਮਿਆਂ ਦੇ ਉੱਤੇ ਉਹਨਾਂ ਨੂੰ ਉਦੇਸ਼ਦਾਰੀ ਹੋਇਆ ਵੀ ਤੁਸੀਂ ਗੰਦਾ ਪਾਣੀ ਨਾ ਪਾਓ ਕਈ ਵਾਰ ਉਹਨਾਂ ਦੇ ਪਾਈਪ ਪਟ ਚੁੱਕੇ ਆ ਪਰ ਉਹ ਫੇਰ ਦੁਬਾਰਾ ਜਿਹੜੇ ਹੈਗੇ ਆ ਕੱਲ ਵੀ ਪੱਟੇ ਗਏ ਆ ਕੱਲ ਵੀ ਜਿਹੜੇ ਹੈਗੇ ਆ ਕਿਉਂਕਿ ਉਹ ਪਾਣੀ ਕੋਈ ਵੀ ਭਾਰਿਆ ਜਿਹੜਾ ਹੈਗਾ ਵਾ ਉਹਨਾਂ ਦਾ ਉਹ ਸਿੱਧਾ ਹੱਲ ਹੋ ਸਕਦਾ ਅੱਜ ਵੀ ਉਹਨਾਂ ਨਾਲ ਮੀਟਿੰਗਾਂ ਕਿ ਅਸੀਂ ਤੁਹਾਡੇ ਨਾਲ ਕੀ ਸਹਿਯੋਗ ਕਰ ਸਕਦੇ ਹਾਂ ਜੇ ਤੁਸੀਂ ਪਾਣੀ ਜਿਹੜਾ ਹੈਗਾ ਵਾ ਗੋਹਾ ਦੇਸੀ ਅੰਦਾਜ਼ਾ ਲਾਇਆ ਵੀ 15 ਟਰਾਲੀਆਂ ਹੋਣਗੀਆਂ ਤੇ ਦੇ ਅਸੀਂ 15 ਟਰਾਲੀਆਂ ਗੋਹਾ ਚੱਕ ਲਈਏ ਤੇ 15 ਟਰਾਲੀਆਂ دریا ਵਿੱਚ ਨਾ ਪਾਈਏ ਉਹਦੇ ਨਾਲ ਅਸੀਂ ਕੀ ਸਹਿਯੋਗ ਕਰ ਸਕਦੇ ਅੱਜ ਉਹਨਾਂ ਨਾਲ ਮੀਟਿੰਗ ਆ ਉਹ ਮਸਲਾ ਜਿਹੜਾ ਹੈਗਾ ਉਹਨਾਂ ਦਾ ਕਿ ਇਹ ਜਿਹੜਾ ਗੋਹਾਵਾ ਇਹ ਸੋਨਾ ਜੇ ਇਹਦੀ ਗੈਸ ਬਣ ਕੇ ਬਾਇਓ ਗੈਸ ਬਣ ਕੇ ਉਹ ਉਹ ਇਨਕਮ ਦੇ ਸਕਦੀ ਹੈ ਜੇ ਇਹ ਉਹਦੋਂ ਮਗਰੋਂ ਜਿਹੜੀ ਉਹਦੀ ਸਲਾਜ ਨਿਕਲਣੀ ਆ ਉਹ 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 ਬਹੁਤ ਵਧੀਆ ਖਾਤ ਹੈ ਇਹ ਤਾਂ ਬੜਾ ਕਿਉਂਕਿ ਇਹਦਾ ਪ੍ਰੋਸੈਸ ਨਹੀਂ ਜਿਹੜਾ ਜਿਹਦੇ ਕੋਲ 10 15 ਪਸ਼ੂ 50 ਪਸ਼ੂ ਆ ਉਹ ਦੁੱਧ ਦਾ ਚੋ ਕੇ ਆ ਪਾ ਦਿੰਦਾ ਮੁੱਲ ਵੇਚ ਲੈਂਦਾ ਪਰ ਜਿਹੜੀ ਉਹਦੀ ਜੇ 4 ਕੁਇੰਟਲ ਦੁੱਧ ਤੇ ਉਹਦੇ 16 ਕੁਇੰਟਲ ਜਿਹੜਾ ਹੈਗਾ ਗੋਹਾ ਉਹ ਜਿਹੜਾ ਹੈਗਾ ਉਹ ਬੁੱਢੇ ਦੇ ਰਿਆ ਸਿਰ ਦਿੰਦਾ ਇਹ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਇਹਨੂੰ ਅਸੀਂ ਚਾਹੁੰਦੇ ਹਾਂ ਕਿ ਇਹਦਾ ਇੱਕ ਹੱਲ ਕੱਢਿਆ ਜਾਵੇ ਕਾਲਾ ਪਾਣੀ ਮੋਰਚਾ ਜੋ ਹੈ ਉਹ ਵੀ ਲਗਾਤਾਰ ਜੋ ਹੈ ਜੀ ਇਹ ਕਾਲਾ ਪਾਣੀ ਹੈ ਕਾਲਾ ਨਹੀਂ ਕਾਲਾ ਪਾਣੀ ਮੋਰਚੇ ਦੀ ਗੱਲ ਕਰ ਰਹੇ ਹਾਂ ਜੀ ਅਸਲ ਉਹਨਾਂ ਦੀ ਗੱਲ ਕਰ ਰਹੇ ਨਹੀਂ ਨਹੀਂ ਬਹੁਤ ਵਧੀਆ ਬਹੁਤ ਕੋਈ ਵੀ ਆਵਾਜ਼ ਉਠਾਉਂਦਾ ਵਾ ਕੋਈ ਵੀ ਗੱਲ ਕਰਦਾ ਜਿਹੜੇ ਪੀੜਤ ਲੋਕ ਆ ਵਧੀਆ ਗੱਲ ਆ ਕੋਈ ਮਾੜਾ ਨਹੀਂ ਤੁਸੀਂ ਵਾਜਾ ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਖੜਦੇ ਨਹੀਂ ਕਿੱਦਾਂ ਖੜੀਏ ਉਹ ਦੱਸ ਤਰੀਕਾ ਤੁਹਾਨੂੰ ਤੁਸੀਂ ਦੱਸ ਦਿਓ ਕਿਦੋਂ ਨਾ ਕਿੱਦਾਂ ਕਿਸ ਨੇ ਉਹਨਾਂ ਨੇ ਸਾਨੂੰ ਕਿਸ ਨੇ ਬੁਲਾਇਆ ਸਾਨੂੰ ਉਹਦੇ ਬਾਰੇ ਦੱਸਿਆ ਮੈਸੇਜ ਦਿੱਤਾ ਜੇ ਤਾਂ ਸਾਨੂੰ ਜੇ ਤਾਂ ਸਾਨੂੰ ਦੱਸਿਆ ਹੋਵੇ ਬਾਬਾ ਜੀ ਇੱਥੇ ਆਉਣਾ ਤੁਹਾਡੇ ਨਾਲ ਗੱਲ ਕਰਨੀ ਹੈ ਇੱਥੇ ਖੜੇ ਆ ਜੂ ਕੋਈ ਵੀ ਅਸੀਂ ਕੋਈ ਭੋਰੇ ਵਿੱਚ ਦਾ ਰਹਿੰਦੇ ਨਹੀਂ ਉਹਦੇ ਵਾਸਤੇ ਜੇ ਕਿਸੇ ਨੇ ਹੋਰ ਵੀ ਤੁਹਾਡੇ ਮਾਧਮ ਹੋਵੇ ਫਲਾਣ ਨੇ ਬਾਬਾ ਜੀ ਨੂੰ ਕਿਹਾ ਸੀਗਾ ਬਾਬਾ ਜੀ ਉੱਥੇ ਪਹੁੰਚੇ ਨਹੀਂ ਇੱਕ ਵੀ ਦੱਸੋ ਪਰ ਬਾਕੀ ਜਦੋਂ ਅਸੀਂ ਵੀ ਦੋਵਰੀ ਜਿਹੜਾ ਹੈਗਾ ਜਨਅਤਿ ਦੀ ਲੜਾਈਆਂ ਇਹਦੇ ਵਿੱਚ ਕੋਈ ਬੁਲਾਵਾ ਨਹੀਂ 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 ਬੁਲਾਵਾ ਸੀ ਅਸੀਂ ਉਹ ਤਾਂ ਸਾਡਾ ਸੈਸ਼ਨ ਚੱਲਦਾ ਜਿਹੜਾ ਹੈਗਾ 24 ਤਰੀਕ ਤੋਂ ਸੈਸ਼ਨ ਚੱਲਣ ਦੇ ਅਸੀਂ ਤਾਂ ਸੈਸ਼ਨ ਵਿੱਚ ਅਸੀਂ ਸੈਸ਼ਨ ਵਿੱਚ ਜਾਵਾਂਗੇ ਕਿ ਅਸੀਂ ਇੱਥੇ ਆਣ ਕੇ ਇੱਥੇ ਕਿਹੜੀ ਇਹੋ ਜੀ ਚੀਜ਼ ਸੀਗੀ ਵੀ ਜਿਹੜੀ ਕਰਨੀ ਸੀ ਬਾਬੇ ਤੋਂ ਬਿਨਾਂ ਰਹਿ ਗਈ ਕਿਹੜੀ ਚੀਜ਼ ਕਰਨੀ ਸੀ ਜੇ ਬਾਬਾ ਜੀ ਹੁੰਦੇ ਹੋ ਜਾਣੀ ਸੀ ਅਸੀਂ ਨਹੀਂ ਆਏ ਤਾਂ ਫਿਰ ਉਹਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਮੈਸੇਜ ਆਪਣਾ ਦੇ ਦਿੱਤਾ ਉਹਨਾਂ ਦੀ ਲੜਾਈ ਨੂੰ ਕਿੱਦਾਂ ਦੇਖ ਰਹੇ ਨਹੀਂ ਨਹੀਂ ਕੋਈ ਵੀ ਕੋਈ ਵੀ ਕੋਈ ਵੀ ਆਵਾਜ਼ ਸੁਣਦਾ ਜਿਹੜੇ ਅਸੀਂ ਪੀੜਤ ਮਰ ਰਹੇ ਹਾਂ ਅਸੀਂ ਤੁਹਾਨੂੰ ਮਾੜਾ ਨਹੀਂ ਕਹਾਂਗੇ ਟਕਰਾਅ ਦਾ ਹਾਲਾਤ ਪੈਦਾ ਹੋਵੇਗਾ ਨਹੀਂ ਟਕਰਾਣ ਵਾਲੇ ਖਦਮ ਨਹੀਂ ਹੋਣਾ ਜੇ ਅਸੀਂ ਟਕਰਾਅ ਕਰਦੇ ਹਾਂ ਫੇਰ ਸਮਝ ਲੈ ਉਹਨੂੰ ਅਲਜਾਉਣਾ ਇੰਡਸਟਰੀ ਵਾਲੇ ਜਿਹੜੇ ਨਹੀਂ ਨਹੀਂ ਲੜ ਕੇ ਕਿਉਂਕਿ ਹੁਣ ਤੇ ਕਰਪੂਤਰ ਕਾਲੀ ਪੈਂਦੇ ਸੀ ਇਹ ਸਾਰੀਆਂ ਚੈਲੰਜ ਸੀ ਉਥੇ ਪਿੰਡਾਂ ਦਾ ਪਾਣੀ ਪੈਂਦਾ ਸੀ ਸ਼ਹਿਰਾਂ ਦਾ ਪਾਣੀ ਪੈਂਦਾ ਸੀ ਇੰਡਸਟਰੀਅਲ ਪਾਣੀ ਵੀ ਪੈਂਦਾ ਸੀ ਉਸਾਰੇ ਹੱਲ ਹੋ ਗਿਆ ਉਹਨਾਂ ਨੇ ਬੈਠ ਕੇ ਭਾਈ ਇਹ ਤੁਹਾਡਾ ਤੁਸੀਂ ਗਲਤ ਕਰ ਰਹੇ ਹੋ ਗੁਰੂ ਘਰ ਪਾਣੀ ਧਾਰ ਰਿਹਾ ਸਮਝਾਵਾਂਗੇ ਜਦੋਂ ਅਸੀਂ ਡੇੜੇ ਆ ਕੇ ਕਰਾਂਗੇ ਤਾਂ ਮੰਨਣਗੇ ਰੱਖਾ ਸਿਦਾਨਾ ਜੀ ਕਹਿੰਦੇ ਨਹੀਂ ਅਸੀਂ ਕਿਸੇ ਨਾਲ ਕਿਸੇ ਸਾਡੇ ਦੇ ਸਾਰੇ ਚੱਕ ਸਕਦੇ ਆ ਮੈਂ ਕਿ ਤੁਸੀਂ ਇੱਕ ਦਿਖਾਵਾ ਕਰਦੇ ਹੋ ਨਹੀਂ ਅਸੀਂ ਕਹਿੰਦੇ ਅਸੀਂ ਕਦੇ ਕਹਿੰਦੇ ਅਸੀਂ ਤਾਂ ਇੱਕ ਨਾਚੀਜ ਬੰਦੇ ਆ ਗੁਰੂ ਕਰਨਾਨਕ ਪਾਤਸ਼ਾਹ ਦੇ ਚਰਨਾਂ ਦੀ ਧੂੜ ਆ ਅਰਦਾਸ ਕਰਦੇ ਆ ਕਿ ਪਾਤਸ਼ਾਹ ਜਿਹੜੇ ਤੁਸੀਂ ਬਚਨ ਬਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਾ ਸਾਨੂੰ ਉਪਦੇਸ਼ ਦਿੱਤਾ ਉਹਦੇ ਵਾਸਤੇ ਅਸੀਂ ਰਤਾ ਵੀ ਇਹ ਕੁਝ ਕਰ ਸਕੀ ਆਪਣੇ ਆਪ ਨੂੰ ਵਡਪਾਗੇ ਸਾਹਿਬੀ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕੋਕ ਵੱਡੇ ਬੰਦੇ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ ਸਰਕਾਰਾਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ ਅਸੀਂ ਤਾਂ ਹੁਣ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਪਾਤਸ਼ਾਹ ਕਿਰਪਾ ਕਰੋ ਜੇ ਸਾਡੇ ਸਾਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਸਾਡਾ ਹੱਕ ਆ ਕਿ ਇੱਥੇ ਅਸੀਂ ਇੱਧਰ ਤੇ ਕੰਡੇ ਤੇ ਖੜੀਏ 2 ਫਰਵਰੀ ਤੋਂ ਲੈ ਕੇ ਤੁਸੀਂ 11 ਕਿਲੋਮੀਟਰ ਦੇਖੋ ਅੱਗੇ ਜਾ ਕੇ ਉਹ ਸਾਫ਼ ਕੀਤਾ ਉਹ ਕਿ ਨਹੀਂ ਕੀਤਾ ਕਹਿੰਦਾ ਨਹੀਂ ਕੀਤਾ ਸੇਵਾ ਚੱਲ ਰਹੀ ਹੈ ਫੁੱਟੇ ਲੱਗ ਰਹੇ ਹੈ ਇਹ ਕਿਸੇ ਨੂੰ ਨਾਂ ਦਿਖਦਾ ਹੋਵੇ ਕਿਹੜੀਆਂ ਅੱਖਾਂ ਦੇਵਾਂਗੇ ਇਹ ਕਿਸੇ ਨੂੰ ਨਹੀਂ ਦਿਖਦਾ ਕੁਝ ਹੋ ਸਕਦਾ ਕਿ ਉਹਦੇ ਵਿੱਚ ਸਾਡਾ ਕੀ ਕਸੂਰ ਹੋਰ ਫੁੱਟੇ ਕਿਹੜਾ ਕੀ ਸਾਲ ਦੇਖ ਨਹੀਂ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਹੋਰ ਕਿਹੜੀ ਗੱਲ ਹੈ ਜਿਹੜੀ ਪੁੱਛੋ ਹੋਰ ਕੀ ਹੋ ਸਕਦਾ ਹੈ ਹੱਲ ਤੁਹਾਡੇ ਸਾਹਮਣੇ ਦੱਸਤੇ ਕਿ ਇਹ ਪਾਣੀ ਇਹਦੇ ਵਿੱਚ ਜਾਣ ਜਿਹੜੇ ਇੰਡਸਟਰੀ ਪਾਣੀ ਪੈਂਦੀ ਹੈ ਗੈਰ ਕਾਨੂੰਨੀ ਬੰਦ ਹੋਣ ਜਿਹੜੀਆਂ ਡਹਿਰੀਆਂ ਦਾ ਪਾਣੀ ਪੈਂਦਾ ਉਹ ਹੰਦ ਹੋਵੇ ਹੋਰ ਕੀ ਆ ਹੋਰ ਦੱਸੋ ਥੋੜਾ ਕੁ ਨੀ ਫੇਰ ਕੀ ਹੋਰ ਦੱਸੋ ਤੁਸੀਂ ਦੱਸਦੇ ਹੋ ਹਾਲ ਕਿਹੜਾ ਹੈਗਾ ਤੁਹਾਡੇ ਸਾਹਮਣੇ ਕੈਮਰੇ ਦੇ ਇਹਨਾਂ ਦੀ ਵੀ ਨੋਟ ਕਰ ਲਓ ਕੀ ਹਾਲ ਤੁਸੀਂ ਦੱਸੋ ਜੋ ਸਾਡੇ ਕੋਲ ਸੀ ਉਹ ਦੱਸ ਰਹੇ ਨਹੀਂ ਦੱਸ ਦਿਓ ਜੇ ਜੇ ਤੁਹਾਨੂੰ ਨਹੀਂ ਸਮਝ ਆਈ ਜੋ ਅਸੀਂ ਦੱਸਿਆ ਤੋ ਉਹਦੇ ਵਿੱਚ ਸਾਡਾ ਕੀ ਕਿਸੂਰ ਆ ਸਾਰੇ ਦਰਸ਼ਕ ਜੋ ਅਸੀਂ ਸਾਡੇ ਕੋਲ ਸੀਗਾ ਡਹਿਰੀਆਂ ਦਾ ਪਾਣੀ ਪੈਂਦਾ ਜਿਹੜਾ ਉਹਦਾ ਗੋਹ ਲਾ ਕੇ ਉਹਦੀ ਬਾਇ ਹੋ ਗਿਆ ਇਸ ਪਲਪਣੇ ਜਿਹੜੀ ਜਿਹੜਾ ਇੰਡਸਟਰੀਅਲ ਸ਼ਹਿਰ ਦਾ ਪਾਣੀ ਆ ਜਿਹੜਾ ਉੱਥੇ ਜਾ ਨਹੀਂ ਰਿਹਾ ਟ੍ਰੀਟਮੈਂਟ ਪਲੈਂਟ ਲੱਗਾ ਉਹ ਉਹਦੇ ਵਿੱਚ ਪਾਣੀ ਜਾਵੇ ਤੀਸਰਾ ਜਿਹੜਾ ਇੰਡਸਟਰੀ ਆ ਉਹਦੇ ਉੱਤੇ ਜਿਹੜਾ ਹੈਗਾ ਪੋਲੂਸ਼ਨ ਕੰਟਰੋਲ ਬੋਰਡ ਕਾਰਵਾਈ ਕਰੇ ਤੇ ਨਾ ਕਰ ਵੀ ਕਰੂਗਾ ਤਸਵੀਰ ਖੜਿਆ ਕੋਈ ਖਾਸ ਮੁਹਿੰਮ ਸ਼ੁਰੂ ਕੀਤੀ ਤੁਸੀਂ ਮੈਂ ਸਾਡੀ ਸਦਾ ਹੀ ਸ਼ੁਰੂ ਅਸੀਂ ਵਿਸ਼ੇਸ਼ ਕੁਝ ਨਹੀਂ ਕੀਤਾ ਇੱਕ ਦਿਨ ਅਰਦਾਸ ਕਰਕੇ ਗੁਰੂ ਚਰਨਾਂ ਦੇ ਵਿੱਚ ਤੁਰਪੇ ਸੀ ਉਦੋਂ ਮਗਰੋਂ ਅਸੀਂ ਲੱਗੇ ਹੋਏ ਆ ਜੇ ਸਟੇ ਕਰਾਂਗੇ ਫੇਰ ਸ਼ੁਰੂਆਤ ਹੁੰਦੀ ਆ ਇਸ ਇਸ ਹੈ ਜੇ ਕੋਈ ਨਹੀਂ ਕੀਤਾ ਲੱਗੇ ਹੋਇਆ ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਨੂੰ ਉਹਨਾਂ ਨੂੰ ਬੇਨਤੀ ਕਰਾਂਗੇ ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ ਜਿੱਥੇ ਵੀ ਰਹਿ ਰਹੇ ਆ ਜਿੱਥੇ ਵੀ ਵਹਿ ਰਹੇ ਆ ਤੁਹਾਡੇ ਆਪ ਦਾ ਪਾਣੀ ਜਾਂਦਾ ਕਿਸੇ ਨੈਚਰਲ ਸੋਰਸ ਨਾਲ ਪਵੇ ਕੂੜਾ ਕਰਗੱਟ ਨਾ ਸਿੱਟੋ ਹੜੇਦਵਾਲੇ ਨੂੰ ਸਵਾਰੋ ਇਹ ਧਰਤੀ ਮਾਂ ਗੁਰੂ ਪਾਸਾ ਦਾ ਵਿਦੇਸ਼ ਆ ਪਾਣੀ ਪੀਤਾ ਹਵਾ ਨੂੰ ਪ੍ਰਦੂਸ਼ਿਤ ਨਾ ਕਰੋ ਸਵਸਵਾਹ ਦੇ ਵਿੱਚ ਰਹੋਗੇ ਤੰਦਰੁਸਤ ਰਹੋਗੇ ਤੁਹਾਡੇ ਬੱਚੇ ਤੰਦਰੁਸਤ ਰਹਿਣਗੇ ਥੋੜਾ ਦੇਰੇ ਹੈ ਗਿਆ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਅਸ਼ੀਸ਼ਾ ਦੇਣਗੇ ਅੱਗੇ ਸਾਡੇ ਵੱਡਿਆਂ ਨੇ ਸਾਨੂੰ এনवायरमेंट ਦੇ ਨਾਲ ਜੋੜਿਆ ਬਾਬੇ ਨਾਨਕ ਦੀ ਗੱਲ ਮੰਨ ਲਓ ਸਾਡੀ ਕੋਈ ਸਾਡੇ ਕੋਲ ਕੋਈ ਵਕਰੀ ਗੱਲ ਹੀ ਨਹੀਂ ਜੋ ਬਾਬੇ ਨੇ ਕਿਹਾ ਨਾ ਉਹਦੇ ਉਪਦੇਸ਼ ਨੂੰ ਮੰਨ ਲਈ ਅਸੀਂ ਉਹਦੇ ਸਿੱਖ ਬਣੀਏ ਉਹਦੀ ਵਿਚਾਰਧਾਰਾ ਦੇ مالک ਬਣੀਏ ਗੁਰੂ ਪਾਸ ਅਰਦਾਸ ਕਰਦੇ ਹਾਂ ਸਾਰਿਆਂ ਨੂੰ ਸਮੱਤ ਫੰਕਸ਼ਨ ਇਸ ਰਾਹ ਦੇ ਉੱਤੇ ਤੋਰ